ਬਹੁਤ ਖੁਸ਼ ਹਾਂਗੇ ਭਾਈ, ਧੰਨਵਾਦ, ਧੰਨਵਾਦ ਗਵਰਨਮੈਂਟ ਦਾ ਹੀ ਜੀ, ਗਵਰਨਮੈਂਟ ਆਉਂਦੀ ਰਹੇ, ਗਾਹਾਂ ਨੂੰ ਵੀ ਆਊਗਾ। ਹਾਂ, ਆਊਗਾ ਪੱਕਾ।
ਬਜ਼ੁਰਗੋ, ਕਦੇ ਸੋਚਿਆ ਸੀ ਇਸ ਤਰੀਕੇ ਨਾਲ ਯਾਤਰਾ ਤੇ ਜਾਓਗੇ?
ਮੈਂ ਆਖਿਆ ਆਹ ਬੱਸ ਨਹੀਂ ਕਦੇ ਦੇਖੀ, 85 ਸਾਲ ਦੀ ਉਮਰ ਹੋ ਗਈ, ਸਮਝ ਗਏ? ਨਾ ਇਹੋ ਜਿਹਾ ਬੰਦਾ ਦੇਖਿਆ ਕਦੇ। ਆ 5-7 ਦਿਨਾਂ ਚ ਦੋ ਗੇਲਾ ਆ ਗਿਆ ਸਾਡੇ ਕੋਲੇ, ਸਮਝ ਗਏ ਜੀ? ਇਹ ਗਾਹਾਂ ਨੂੰ ਵੀ ਆਉਂਦਾ ਰਹੂ।
ਬੱਸਾਂ ਦੇ ਵਿੱਚ ਸਹੂਲਤ ਕੀ ਕੀ ਦਿੱਤੀ ਗਈ ਹੈ ਬਜ਼ੁਰਗੋ ਤੁਹਾਨੂੰ?
ਸਹੂਲਤਾਂ ਸਾਰੀ ਨੇ, ਕੋਈ ਰਹੀ ਹੀ ਨਹੀਂ, ਦੱਸ ਹੀ ਨਹੀਂ ਸਕਦੇ, ਬਾਹਲੀ ਹੀ ਨੇ।
ਮਹਾ ਖਾਣ ਪੀਣ ਦਾ ਸਾਰਾ ਪ੍ਰਬੰਧ ਹੈ ਜੀ, ਬੈਠਣ ਦਾ ਪ੍ਰਬੰਧ ਹੈ। ਜਿਵੇਂ ਇਹ ਕਹਿੰਦੇ ਨੇ ਮੈਂ 70 ਸਾਲ ਦਾ, ਮੈਂ ਤਾਂ ਕਦੇ ਇਹੀ ਜੀ ਬੱਸ ਨਹੀਂ ਦੇਖੀ। ਗਾਹਾਂ ਜਿਹੜੇ ਕਹਿੰਦੇ ਨੇ ਫੇਰ ਦੇਣਾ, ਇਹ ਤਾਂ ਬਹੁਤ ਇਹੋ ਜਿਹਾ ਮੁੱਖ ਮੰਤਰੀ ਸਾਨੂੰ ਮਿਲਣੇ ਨਹੀਂ। ਮੈਂ ਉਦੋਂ ਪਹਿਲਾਂ ਵੀ ਬਹੁਤ ਮੁੱਖ ਮੰਤਰੀ ਦੇਖੇ ਨੇ, ਸਰਕਾਰਾਂ ਆਈਆਂ ਨੇ, ਪਰ ਸਾਡਾ ਕਦੇ ਇਹੋ ਜਿਹਾ ਕੁਝ ਨਹੀਂ ਹੋਇਆ। ਅਸੀਂ ਤਾਂ ਇਹਨਾਂ ਦਾ ਧੰਨਵਾਦ, ਇਹਨਾਂ ਨੇ ਕੰਮੇ ਬਹੁਤ ਕਰੇ ਨੇ, ਨੌਕਰੀਆਂ ਦੇ ਦਿੱਤੀਆਂ 56,000, ਸੂਏ ਕੱਢਤੇ, ਖਾਲੇ ਕੱਢਤੇ, ਸਾਨੂੰ ਪੈਨਸ਼ਨਾਂ ਨੇ ਜਿਹੜੀਆਂ ਉਹ ਵਧਾ ਰਿਹਾ। ਹੋਰ ਸਾਰਾ ਅਸੀਂ ਤਾਂ ਇੰਨੀਆਂ ਸਹੂਲਤਾਂ ਜਿਹੜੀਆਂ ਸਾਨੂੰ ਦੇ ਰਿਹਾ, ਅਸੀਂ ਤਾਂ ਕਹਿੰਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਅਸੀਂ ਤਾਂ ਧੰਨਵਾਦ ਕਰ ਸਿਰ ਪਲੋਸਦੇ ਹਾਂ। ਬੁੜੇ 70-70 ਸਾਲ ਦੇ ਜਿਹੜੇ ਇੰਨੀਆਂ ਜਿਹੀਆਂ ਬੱਸਾਂ 'ਚ ਬਹਿ ਗਏ, ਇੰਨੀਆਂ ਜਿਹੀਆਂ ਸਹੂਲਤਾਂ ਅਸੀਂ ਤਾਂ ਕਦੇ ਦੇਖੇ ਹੀ ਨਹੀਂ ਇਹੋ ਜਿਹਾ ਕੁਛ। ਅਸੀਂ ਤਾਂ ਕਹਿੰਦੇ ਵੀ ਗਾਹਾਂ ਨੂੰ ਅਸੀਂ ਤਾਂ ਇਸ ਪਿੰਡ 'ਚ ਉਹਨੂੰ ਜਿਤਾ ਕੇ ਹੀ ਤੋਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਿੰਨੇ ਦਿਨ ਦਾ ਟੂਰ ਹੈ, ਅੱਜ ਜਾ ਰਹੇ ਹੋ?
ਇਹ ਹੈਗਾ 3 ਦਿਨ 2 ਰਾਤਾਂ ਦਾ ਟੂਰ ਹੈ। ਅੱਜ ਪਹਿਲੇ ਦਿਨ ਚੱਲੇ ਹਾਂ ਅਸੀਂ, ਹੁਣ ਚੱਲਣਾ ਇੱਥੋਂ।
ਸਾਰਾ ਖਰਚਾ ਪੰਜਾਬ ਸਰਕਾਰ ਕਰ ਰਹੀ ਹੈ?
ਪੰਜਾਬ ਸਰਕਾਰ ਕਰ ਰਹੀ ਹੈ, ਸਾਰਾ ਖਰਚਾ ਉਹਨਾਂ ਦਾ। ਅਸੀਂ ਤਾਂ ਇੰਨਾ ਹੀ ਤੁਹਾਨੂੰ ਇਹੋ ਜਿਹਾ ਅਸੀਂ ਤਾਂ ਦੇਖਿਆ ਹੀ ਕੋਈ ਨਹੀਂ।
ਤੇਲ ਵਾਲੇ ਕੱਪੜੇ ਲੈ ਕੇ ਚੱਲੇ ਆ, ਹੋਰ ਸਾਰਾ ਕੁਝ ਗਵਰਨਮੈਂਟ ਦਾ।
ਗਵਰਨਮੈਂਟ ਦਾ, ਅਸੀਂ ਤਾਂ ਇੱਕ ਕੱਪੜੇ ਨੇ ਸਾਡੇ ਕੋਲ ਤਾਂ।
ਬਸ।
ਸਾਡੇ ਕੋਲ ਤਾਂ ਜੀ ਕੱਪੜੇ ਨੇ, ਬਾਕੀ ਤਾਂ ਸਾਰਾ ਕੁਝ ਜਿਹੜੀ ਕਰਦੇ ਗਵਰਨਮੈਂਟ ਦਾ ਖਰਚਾ। ਅਸੀਂ ਤਾਂ ਇੰਨੇ ਖੁਸ਼ ਹਾਂ ਵੀ ਫਤਿਹ ਮੋਰਚਾ, ਅਸੀਂ ਤਾਂ ਗਾਹਾਂ ਨੂੰ ਸਰਕਾਰ ਵੀ ਇਹਦੀ ਬਣਾ ਦੇਣੀ ਆ।
ਐਵੇਂ ਜਿਵੇਂ ਆਉਂਦਾ ਰਹੂਗਾ ਇਹ ਜ਼ਿੰਦਗੀ ਭਰ।
ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਜੀ, ਕਹਿੰਦੇ ਹਾਂ ਵੀ ਗਾਹਾਂ ਵਾਸਤੇ ਵੀ ਇਹੀ ਜਿੱਤਣ, ਜਿਹੜੇ ਸਾਨੂੰ ਯਾਤਰਾ ਤੇ ਲਿਜਾ ਰਹੇ ਨੇ।
ਮਾਤਾ ਜੀ, ਕਦੇ ਸੋਚਿਆ ਸੀ ਕਿ ਵੀ ਇਸ ਤਰੀਕੇ ਨਾਲ ਯਾਤਰਾ ਤੇ ਜਾਓਗੇ?
ਨਹੀਂ ਬੇਟਾ, ਸੋਚਿਆ ਨਹੀਂ ਕਦੇ ਵੀ, ਇਹ ਤਾਂ ਹੁਣੀ ਪਤਾ ਲੱਗਿਆ।
ਪੰਜਾਬ ਸਰਕਾਰ ਵੱਲੋਂ ਜੋ ਕੋਈ ਉਪਰਾਲਾ ਕਰਿਆ ਗਿਆ, ਰੱਬ ਪ੍ਰਮਾਤਮਾ ਉਹਨੂੰ ਚੜ੍ਹਦੀ ਕਲਾ ਰੱਖੇ, ਬਾਰ-ਬਾਰ ਜਿੱਤੀ ਜਾਵੇ।
ਭਗਵੰਤ ਮਾਨ ਜੀ ਬਹੁਤ ਵਧੀਆ ਸਰਕਾਰ ਕੰਮ ਕਰ ਰਹੀ ਹੈ ਜੀ, ਕਿਸਾਨਾਂ ਵਾਸਤੇ, ਪਬਲਿਕ ਵਾਸਤੇ ਬਹੁਤ ਸਹੂਲਤਾਂ ਦੇ ਰਹੀ ਹੈ ਜੀ। ਅਗਲੀ ਵਾਰੀ ਵੀ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਜਿਤਾਵਾਂਗੇ। ਇਹਨਾਂ ਦਾ ਬਹੁਤ ਵੱਡਾ ਉਪਰਾਲਾ ਜਿਹੜਾ ਸਾਡੇ ਪਿੰਡ ਤੋਂ ਸ਼ੁਰੂਆਤ ਕੀਤੀ ਹੈ ਜੀ। ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਤਹਿ ਦਿਲੋਂ ਧੰਨਵਾਦ ਕਰਦੇ ਪਿੰਡ ਵੱਲੋਂ।